ਕਿੱਥੇ ਸਤਿਗੁਰ ਵਸਦਾ ਹੈ ਸਾਡੇ ਅੰਦਰ। ਆਪਣੀ ਜਿਹੜਾ ਮਨ ਹੈ, ਜਿਹੜਾ ਰਸਤਾ ਭੁੱਲ ਗਿਆ, ਮਾਰਗ ਭੁੱਲ ਗਿਆ ਹੈ, ਮਨ ਕਿੱਥੇ ਆ ਕੇ ਵਸਦਾ ਹੈ? ਮਨ ਦਾ ਸਥਾਨ ਸਾਡੇ ਸਰੀਰ 'ਚ ਕੀ ਹੈ? ਸਾਡੇ ਨੇਤਰ ਨੇ। ਨੇਤਰ ਦੇ ਵਿੱਚ ਵੀ ਕੋਈ ਇਕੱਲਾ ਮਨ ਨਹੀਂ ਵਸਦਾ, ਇਹਨਾਂ ਨੇਤਰਾਂ ਦੇ ਵਿੱਚ ਬਹੁਤ ਵਸਦੇ ਨੇ। ਇਹਨਾਂ ਨੇਤਰਾਂ ਦੇ ਵਿੱਚ ਇੱਕ ਬਿੰਦੂ ਹੈ ਜੋ ਸਾਡੀ ਇਹ ਬਾਹਰੋਂ ਚਿੱਟਾ ਹੈ, ਸਫੈਦ ਹੈ, ਇਸ ਦੇ ਵਿੱਚ ਕਾਲਾ ਦਾਇਰਾ ਹੈ, ਕਾਲੇ ਦਾਇਰੇ ਦੇ ਵਿੱਚ ਫਿਰ ਬਿੰਦੂ ਨੇ। ਦਸ ਬਿੰਦੂਆਂ ਦਾ ਇੱਕ ਫਿਰ ਘੇਰਾ ਹੈ, ਉਸ ਦਸ ਬਿੰਦੂਆਂ ਦੇ ਵਿੱਚ ਫਿਰ ਇੱਕ ਬਿੰਦੂ ਹੈ, ਉਹ ਬਿੰਦੂ ਜਿੱਥੇ ਮਨ ਵਸਦਾ ਹੈ। ਤੇ ਜਿਹੜੇ ਦੂਜੇ ਬਿੰਦੂ ਨੇ, ਕਿਤੇ ਕਾਮ ਵਸਦਾ ਹੈ, ਕਿਸੇ ਬਿੰਦੂ ਤੇ ਕਾਮ ਬੈਠਾ, ਕਿਤੇ ਕ੍ਰੋਧ ਬੈਠਾ, ਕਿਤੇ ਲੋਭ ਬੈਠਾ, ਕਿਤੇ ਮੋਹ ਬੈਠਾ, ਕਿਤੇ ਹੰਕਾਰ ਬੈਠਾ, ਕਿਤੇ ਜਤ ਹੈ ਸਤ ਜਤ ਸਤ ਹੈ, ਸੰਤੋਖ ਹੈ, ਦਇਆ ਹੈ। ਇੱਦਾਂ ਆਪਣਾ ਆਪਣਾ ਸਥਾਨ ਮੱਲੀ ਬੈਠੇ ਨੇ ਸਾਰੇ ਹੀ, ਲੇਕਿਨ ਮਨ ਨੂੰ ਘੇਰਿਆ ਇਹਨਾਂ ਨੇ ਪੁੰਨ ਪਾਪ ਦੇ ਵਿੱਚ। ਇਸ ਕਰਕੇ ਮਨ ਨੇ ਇਹਦੇ ਦਾਇਰੇ ਚੋਂ ਬਾਹਰ ਹੋਣਾ ਹੈ। ਕਿਵੇਂ ਹੋਣਾ ਹੈ? ਮਹਾਰਾਜ ਸਮਝਾਉਂਦੇ ਨੇ ਆਪਾਂ ਨੂੰ ਕਿ ਆਪਾਂ ਆਪਣੀ ਜਿਹੜੀ ਦ੍ਰਿਸ਼ਟੀ ਹੈ, ਜਿਹੜੀ ਦ੍ਰਿਸ਼ਟੀ ਇੱਧਰ ਨੂੰ ਚੱਲਦੀ, ਕਿਉਂਕਿ ਇਹ ਕਾਲ ਦਾ ਦੇਸ਼ ਹੈ ਸਾਰਾ ਹੀ, ਇਹ ਬਗਾਨਾ ਦੇਸ਼ ਹੈ, ਇੱਥੇ ਸਾਡੇ ਮਨ ਨੂੰ ਆਪਣੇ ਵੱਸ 'ਚ ਕਰਕੇ ਚਲਾਉਂਦੇ ਨੇ। ਤੇ ਮਨ ਨੇ ਆਪਣੇ ਘਰ ਚਲੇ ਜਾਣਾ, ਬਗਾਨਾ ਦੇਸ਼ ਛੱਡ ਕੇ ਆਪਣੇ ਘਰ ਜਾਣ ਦਾ ਰਸਤਾ ਕੀ ਹੈ? ਕਿ ਆਪਣੀ ਦ੍ਰਿਸ਼ਟੀ ਇੱਧਰੋਂ ਰੋਕਣੀ ਹੈ, ਆਪਣੀ ਦ੍ਰਿਸ਼ਟੀ ਨੂੰ ਪਹਿਲਾਂ ਇਸ ਦਰ ਤੇ ਲੈ ਆਉਣਾ ਹੈ। ਇਹ ਦਰ ਜਿਹੜਾ ਹੈ ਮਾਲਕ ਦਾ ਦਰ ਹੈ, ਜਿੱਥੋਂ ਬੈਠਾ ਸਭ ਨੂੰ ਸੰਭਾਲ ਰਿਹਾ ਹੈ। ਸਭ ਸੇ ਨੋ ਕਿਰਪਾਲ ਸੰਭਾਲੇ ਸਾਹਿਬ ਸਾਹਿਬ।
ਸਾਹਿਬ ਸਾਹਿਬ।
ਇਹ ਦਰ ਹੈ। ਆਪਣੀ ਦ੍ਰਿਸ਼ਟੀ ਨੂੰ ਸਭ ਤੋਂ ਪਹਿਲਾਂ ਇਸ ਦਰ ਤੇ ਲੈ ਕੇ ਆਉਣਾ, ਇੱਥੇ ਦੋਨਾਂ ਨੂੰ ਸਮ ਕਰ ਲੈਣਾ, ਕਿਉਂਕਿ ਸਿੱਧਾ ਜਾਵਾਂਗੇ ਇਸ ਪ੍ਰਵੇਸ਼ ਹੀ ਨਹੀਂ ਕਰ ਸਕਦੇ ਅਸੀਂ। ਇਹ ਰਸਤਾ ਹੀ ਇੰਨਾ ਛੋਟਾ ਹੈ, ਇਹ ਦਰ ਹੀ ਬਹੁਤ ਛੋਟਾ ਹੈ। ਇਸ ਕਰਕੇ ਆਪਣੀ ਦ੍ਰਿਸ਼ਟੀ ਨੂੰ ਇੱਕ ਤੀਰ ਦੀ ਤਰ੍ਹਾਂ ਆਪਾਂ ਕਰ ਲੈਣਾ ਹੈ ਤੇ ਇੱਥੇ ਦਰ ਤੇ ਆਉਣਾ ਹੈ। ਇੱਛਾ ਕਿਹੜੀ ਰੱਖਣੀ ਹੈ? ਨਾਮ ਦੀ। ਹੋਰ ਨਾ ਮਨ ਦੇ ਵਿੱਚ ਇੱਛਾ ਹੋਵੇ, ਉਸ ਪ੍ਰਭੂ ਦੇ ਦਰਸ਼ਨਾਂ ਦੀ, ਨਾਮ ਦੀ ਇੱਛਾ ਹੋਵੇ। ਤੇ ਇੱਥੇ ਆ ਕੇ ਫਿਰ ਆਪਣੇ ਆਪ ਨੂੰ ਜਾਣਨਾ ਹੈ ਪਹਿਲਾਂ ਕਿ ਅਸੀਂ ਕੌਣ ਹਾਂ, ਸਾਡਾ ਕਿੱਥੇ ਵਾਸਾ ਹੈ। ਜਦੋਂ ਆਪਾਂ ਇਸ ਪੁਆਇੰਟ ਤੇ ਦੇਖਾਂਗੇ, ਇੱਥੇ ਦੇਖਣ ਨਾਲ ਜੇ ਸਾਨੂੰ ਨੱਕ ਨਜ਼ਰ ਆਏਗਾ, ਫਿਰ ਆਪਾਂ ਇਹ ਸਮਝ ਸਕਦੇ ਕਿ ਅਸੀਂ ਦੋ ਦ੍ਰਿਸ਼ਟੀ ਦੇ, ਸਾਡਾ ਮਨ ਦੋ ਦ੍ਰਿਸ਼ਟੀ 'ਚ ਦੇਖ ਰਿਹਾ ਹੈ, ਅਸੀਂ ਦੋ ਦ੍ਰਿਸ਼ਟੀ 'ਚ ਦੇਖ ਰਹੇ ਹਾਂ। ਮਨ ਦੋ ਜੋਤਾਂ ਦੇ ਵਿੱਚ ਵੰਡਿਆ ਹੋਇਆ ਹੈ। ਜੇ ਨੱਕ ਨਜ਼ਰ ਨਹੀਂ ਆਉਂਦਾ, ਫਿਰ ਆਪਾਂ ਸਮਝਦੇ ਇੱਕ ਦ੍ਰਿਸ਼ਟ ਹਾਂ, ਇੱਕ ਜੋਤ ਹਾਂ, ਲੇਕਿਨ ਗਿਆਨ ਨਹੀਂ, ਲੇਕਿਨ ਅਸੀਂ ਇੱਕ ਜੋਤ ਹਾਂ। ਜੇ ਫਿਰ ਨੱਕ ਦਿਸਦਾ ਹੈ, ਦੋ ਦ੍ਰਿਸ਼ਟੀ 'ਚ ਹਾਂ, ਫਿਰ ਆਪਾਂ ਇਹ ਦੇਖਣਾ ਹੁੰਦਾ ਹੈ ਕਿ ਕਿਸ ਪਾਸੇ ਤੋਂ ਦਿਸਦਾ ਹੈ, ਕਿਉਂਕਿ ਇੱਥੇ ਫਿਰ ਤਿੰਨ ਗੁਣ ਨੇ, ਤ੍ਰੈ ਭਵਨ ਨੇ।
ਸੱਜੇ ਪਾਸੇ ਭਵਨ ਹੈ, ਖੱਬੇ ਪਾਸੇ ਹੈ, ਵਿਚਾਲੇ ਹੈ। ਜੇ ਸਾਡਾ ਧਿਆਨ ਸੱਜੇ ਜ਼ਿਆਦਾ ਹੋਏਗਾ ਫਿਰ ਸਾਨੂੰ ਸਿਰਫ ਨੱਕ ਸੱਜੇ ਪਾਸਿਓਂ ਹੀ ਨਜ਼ਰ ਆਏਗਾ। ਜਾਂ ਇਹ ਕਹਿ ਲਈਏ ਜੇ ਨੱਕ ਸੱਜੇ ਪਾਸਿਓਂ ਨਜ਼ਰ ਆਉਂਦਾ ਫਿਰ ਅਸੀਂ ਸਮਝ ਸਕਦੇ ਕਿ ਸਾਡਾ ਧਿਆਨ ਸਾਰਾ ਸੱਜੇ ਹੈ। ਇਹ ਤਮੋ ਗੁਣ ਹੈ, ਇਧਰ ਸ਼ਿਵ ਜੀ ਦਾ, ਮਹੇਸ਼ ਦਾ ਭਵਨ ਹੈ। ਜੇ ਅਸੀਂ ਨੱਕ ਖੱਬੇ ਪਾਸਿਓਂ ਨਜ਼ਰ ਆਉਂਦਾ ਹੈ ਫਿਰ ਸਾਡਾ ਧਿਆਨ ਸਾਰਾ ਖੱਬੇ ਹੈ, ਇਹ ਪਾਸੇ ਬ੍ਰਹਮਾ ਦਾ ਭਵਨ ਹੈ। ਜੇ ਸਾਨੂੰ ਨੱਕ ਦੋਨੋਂ ਪਾਸਿਓਂ ਨਜ਼ਰ ਆਉਂਦਾ ਹੈ ਫਿਰ ਸਾਡਾ ਧਿਆਨ ਵਿਚਾਲੇ ਹੈ, ਨਾ ਜ਼ਿਆਦਾ ਸੱਜੇ ਨਾ ਜ਼ਿਆਦਾ ਖੱਬੇ। ਇੱਥੇ ਕੀ ਹੈ? ਵਿਸ਼ਨੂੰ ਦਾ ਭਵਨ ਹੈ। ਤੇ ਜੇ ਇੱਕ ਦ੍ਰਿਸ਼ਟ ਹਾਂ, ਨੱਕ ਨਜ਼ਰ ਨਹੀਂ ਆਉਂਦਾ, ਉੱਥੇ ਕੀ ਹੈ? ਮਨ ਦੇਵਤਾ ਹੈ। ਇੱਥੇ ਤੱਕ ਆਪਾਂ ਖੁਦ ਚੱਲ ਸਕਦੇ ਹਾਂ, ਦੇਵਲੋਕ ਤੱਕ। ਇਸ ਤੋਂ ਅੱਗੇ ਗੁਰ ਹੈ। ਫਿਰ ਇੱਥੋਂ ਆਪਾਂ ਕੀ ਕਰਨਾ? ਇੱਥੋਂ ਕੀ ਗੁਰ ਹੈ? ਇੱਥੋਂ ਫਿਰ ਆਪਾਂ, ਮੈਂ ਆਪ ਜੀ ਨੂੰ ਆਵਾਜ਼ ਦੇਵਾਂਗਾ ਕਿ ਧਿਆਨ ਸਾਹਮਣੇ ਲੈ ਕੇ, ਇਸ ਨੂੰ ਆਗਿਆ ਚੱਕਰ ਵੀ ਕਹਿ ਦਿੰਦੇ ਬਹੁਤ ਸਾਰੇ ਜੋਗੀ, ਆਗਿਆ ਚੱਕਰ ਕਹਿੰਦੇ ਵੀ ਆਗਿਆ ਲੈ ਕੇ ਅੰਦਰ ਜਾਣਾ ਹੈ। ਆਗਿਆ ਕਿਸ ਦੀ? ਪ੍ਰਭੂ ਦੀ। ਪ੍ਰਭ ਕੀ ਆਗਿਆ ਆਤਮ ਹਿਤਾਵੇ। ਫਿਰ ਮੈਂ ਆਪ ਜੀ ਨੂੰ ਕਹਾਂਗਾ ਕਿ ਧਿਆਨ ਸਾਹਮਣੇ ਲੈ ਆਓ। ਇਹ ਨਾ ਸਮਝੋ ਵੀ ਮੈਂ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ, ਉਹੀ ਸਾਨੂੰ ਬੁਲਾ ਰਿਹਾ। ਸਿਰਫ ਇੱਕ ਜਰੀਆ ਬਣਾਇਆ ਹੈ, ਕਰਨ ਵਾਲਾ ਕੌਣ ਹੈ? ਆਪ ਹੈ। ਆਪ ਹੀ ਆਗਿਆ ਦੇ ਰਿਹਾ ਵੀ ਆ ਜਾਓ। ਜੇ ਅਸੀਂ ਇੱਥੋਂ ਫਿਰ ਚੱਲਾਂਗੇ, ਸਾਹਮਣੇ ਜਾਵਾਂਗੇ, ਫਿਰ ਉਹ ਬੁਲਾਏਗਾ ਕਿ ਉੱਤੇ ਆ ਜਾਓ, ਮਸਤਕ ਦੇ ਸਾਹਮਣੇ ਆ ਜਾਓ, ਕਿਉਂਕਿ ਮਸਤਕ ਦੇ ਸਾਹਮਣੇ। ਫਿਰ ਮੈਂ ਕਹਾਂਗਾ ਆਪ ਜੀ ਨੂੰ ਕਿ ਧਿਆਨ ਮਸਤਕ ਦੇ ਸਾਹਮਣੇ ਲੈ ਜਾਓ, ਪਲਕਾਂ ਉੱਤੇ ਚੁੱਕ ਦਿਓ। ਫਿਰ ਆਪਾਂ ਪਲਕਾਂ ਉੱਤੇ ਲੈ ਜਾਣੀ ਹੈ। ਇੱਥੋਂ ਫਿਰ ਜਦੋਂ ਮੈਂ ਕਹਾਂਗਾ ਵੀ ਸਾਹਮਣੇ ਵਾਪਸ, ਫਿਰ ਸਾਹਮਣੇ, ਫਿਰ ਜਦੋਂ ਕਹਾਂਗਾ ਨੱਕ ਤੇ, ਫਿਰ ਆਪਣੇ ਪੁਆਇੰਟ, ਇਸ ਪੁਆਇੰਟ ਤੇ ਆ ਕੇ ਦੇਖਣਾ ਹੈ। ਜੇ ਅਸੀਂ ਦੋ ਦ੍ਰਿਸ਼ਟੀ 'ਚ ਹੋਵਾਂਗੇ, ਚਾਹੇ ਤਮੋ ਗੁਣੀ ਹੋਵਾਂਗੇ, ਰਜੋ ਗੁਣੀ ਹੋਵਾਂਗੇ, ਸਤੋ ਗੁਣੀ ਹੋਵਾਂਗੇ, ਤੇ ਫਿਰ ਸਾਨੂੰ ਉਹ ਕੀ ਕਰੇਗਾ? ਇੱਕ ਦ੍ਰਿਸ਼ਟ ਕਰ ਦੇਗਾ। ਜਦੋਂ ਇੱਕ ਦ੍ਰਿਸ਼ਟ ਹੋ ਗਏ, ਸਾਨੂੰ ਨੱਕ ਨਜ਼ਰ ਨਹੀਂ ਆਏਗਾ। ਜੇ ਆਏਗਾ, ਹਲਕੀ ਜਿਹੀ ਪਰਛਾਈ ਖੱਬੇ ਸਾਈਡ ਤੋਂ ਸਾਨੂੰ ਆਏਗੀ। ਉਹ ਸਾਨੂੰ ਦੇਵਤਾ ਬਣਾ ਦਿੰਦਾ ਮਨ। ਮਹਾਰਾਜ ਕਹਿੰਦੇ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ। ਪਰ ਜਿਸ ਦੇਵਤਾ ਅਵਸਥਾ ਜਾਣ ਨੂੰ ਸਾਨੂੰ ਬਹੁਤ ਸੰਘਰਸ਼ ਕਰਨਾ ਪੈਂਦਾ, ਉਹ ਸਾਨੂੰ ਇੱਕ ਖਿਣ ਦੇ ਵਿੱਚ ਹੀ ਦੇਵਤਾ ਬਣਾ ਦਿੰਦਾ ਹੈ, ਇੱਕ ਦ੍ਰਿਸ਼ਟ ਕਰ ਦਿੰਦਾ ਹੈ। ਉਸ ਤੋਂ ਬਾਅਦ ਫਿਰ ਆਪਾਂ ਅਭਿਆਸ ਕਰਨਾ ਹੈ। ਅਭਿਆਸ ਕਰਕੇ ਫਿਰ ਨਾਮ ਦੀ ਪ੍ਰਾਪਤੀ ਹੁੰਦੀ ਹੈ, ਫਿਰ ਪ੍ਰਕਾਸ਼ ਪ੍ਰਗਟ ਹੁੰਦਾ ਹੈ, ਫਿਰ ਪ੍ਰਕਾਸ਼ ਨੂੰ ਧਿਆ ਕੇ ਮੁਖ ਪ੍ਰਕਾਸ਼ ਹੁੰਦਾ ਹੈ, ਉਜਲ ਹੁੰਦਾ ਹੈ।
ਫਿਰ ਸਾਡਾ ਭਰਮ ਖਤਮ ਹੋ ਜਾਂਦਾ ਹੈ, ਫਿਰ ਅਸੀਂ ਜੀਵਨ ਮੁਕਤ ਹੋ ਜਾਂਦੇ ਹਾਂ। ਫਿਰ ਸਾਰੇ ਪਾਸੇ ਸਾਨੂੰ ਪ੍ਰਕਾਸ਼ ਨਜ਼ਰ ਆਉਂਦਾ ਹੈ, ਜਿੱਧਰ ਦੇਖਦੇ ਹਾਂ ਉੱਧਰ ਹੀ ਪਰਮੇਸ਼ਰ ਦਾ ਵਾਸਾ ਹੈ। ਸੋ ਆਓ ਸਾਰੇ ਹੀ ਕਰੀਏ, ਆਪਣੇ ਆਪ ਨੂੰ ਦੇਖੀਏ, ਨੱਕ ਤੇ ਸਮ ਕਰੀਏ, ਦੇਖੀਏ ਕਿ ਨੱਕ ਨਜ਼ਰ ਆਉਂਦਾ ਕਿ ਨਹੀਂ ਆਉਂਦਾ, ਜੇ ਆਉਂਦਾ ਕਿਸ ਪਾਸੇ ਤੋਂ ਆਉਂਦਾ ਹੈ, ਸੱਜੇ ਖੱਬੇ ਜਾਂ ਦੋਨੋਂ ਪਾਸੇ ਤੋਂ। ਆਓ ਇਹ ਦੇਖੀਏ। ਸਾਹਮਣੇ ਲੈ ਕੇ ਆਈਏ ਧਿਆਨ, ਸਾਹਮਣੇ ਦੇਖੀਏ। ਮਸਤਕ ਦੇ ਸਾਹਮਣੇ ਲੈ ਜਾਓ ਧਿਆਨ, ਪਲਕਾਂ ਉੱਤੇ ਚੁੱਕ। ਫਿਰ ਸਾਹਮਣੇ ਦੇਖੀਏ। ਫਿਰ ਨੱਕ ਤੇ ਸਮ ਕਰਕੇ ਦੇਖੀਏ। ਹੁਣ ਇਹ ਦੇਖਣਾ ਜੇ ਕੋਈ ਨਵਾਂ ਜੀਵ ਕਿਸੇ ਨੂੰ ਦੋ ਦ੍ਰਿਸ਼ਟੀ 'ਚ ਨੱਕ ਦਿਸਦਾ ਸੀ ਕਿ ਇਹ ਦੇਖਣਾ ਸਭ ਤੋਂ ਪਹਿਲਾਂ ਆਪਾਂ ਕਿ ਅਸੀਂ ਇੱਕ ਦ੍ਰਿਸ਼ਟ ਹੋ ਗਏ। ਇੱਕ ਦ੍ਰਿਸ਼ਟ ਦੀ ਨਿਸ਼ਾਨੀ ਕੀ ਹੋਵੇਗੀ ਕਿ ਨੱਕ ਨਹੀਂ ਨਜ਼ਰ ਆਏਗਾ, ਜੇ ਆਏਗਾ ਹਲਕਾ ਜਿਹਾ ਖੱਬੇ ਪਾਸੇ ਸਾਨੂੰ ਪਹਿਲਾਂ ਪਹਿਲਾਂ ਇੱਕ ਧੁੰਦਲਾ ਜਿਹਾ ਨਜ਼ਰ ਆਏਗਾ, ਉੱਥੇ ਹੀ ਜੋਤ ਪ੍ਰਗਟ ਹੋ ਜਾਂਦੀ ਹੈ, ਪ੍ਰਕਾਸ਼ ਸਾਨੂੰ ਟਰਾਂਸਪੇਰੈਂਟ ਦਿਸਣਾ ਸ਼ੁਰੂ ਹੋ ਜਾਣਾ ਜੋਤ ਨੇ ਪ੍ਰਗਟ। ਉਸ ਜੋਤ ਦੁਆਰਾ ਹੀ ਉਸ ਪਰਮੇਸ਼ਰ ਨੂੰ ਆਪਾਂ ਜਾਣ ਸਕਦੇ। ਇਸ ਕਰਕੇ ਆਪਾਂ ਸਭ ਤੋਂ ਪਹਿਲਾਂ ਜੋਤ ਨੂੰ ਜਾਣਨਾ ਹੈ।
ਨੀਚੇ ਲੈ ਜਾਈਏ ਧਿਆਨ, ਬਿਲਕੁਲ ਰਿਲੈਕਸ। ਨੀਚੇ ਜੋ ਆਪਣਾ ਕੱਪੜਾ ਵਿਛਿਆ ਹੈ ਥੱਲੇ, ਇਸ ਤੋਂ ਥੋੜਾ ਉੱਪਰ ਆਪਾਂ ਦੇਖਾਂਗੇ। ਇੱਥੇ ਸਾਨੂੰ ਪ੍ਰਕਾਸ਼ ਦੀ ਹਲਚਲ ਅਨੁਭਵ ਹੋਣੀ ਸ਼ੁਰੂ ਹੋਈ। ਇੱਥੇ ਸਾਨੂੰ ਇੱਕ ਝਿਲਮਿਲ, ਇੱਕ ਵਾਈਬ੍ਰੇਸ਼ਨ ਜਿਵੇਂ ਪ੍ਰਕਾਸ਼ ਦੀ ਹੁੰਦੀ, ਇਦਾਂ ਦਾ ਸਾਨੂੰ ਅਨੁਭਵ ਹੋਣਾ ਸ਼ੁਰੂ ਹੋਏਗਾ। ਫਿਰ ਨੱਕ ਤੇ ਸਮ ਕਰਕੇ ਦੇਖੀਏ ਆਪਣੇ ਆਪ ਨੂੰ। ਫਿਰ ਨੀਚੇ ਲੈ ਜਾਈਏ ਧਿਆਨ।
ਫਿਰ ਦ੍ਰਿਸ਼ਟੀ ਸਮ ਕਰਕੇ ਆਪਣੇ ਆਪ ਨੂੰ ਦੇਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਤਰੀਕੇ ਨਾਲ ਆਪਾਂ ਜਦੋਂ ਦਰ ਤੇ ਬੈਠਾਂਗੇ, ਆਸ਼ਾ ਰੱਖਾਂਗੇ, ਫਿਰ ਮਾਲਕ ਆਪ ਹੀ ਸੁਣਦਾ, ਅੰਦਰ ਬੈਠਾ ਸਾਰਿਆਂ ਦੀ, ਆਪ ਹੀ ਸਾਨੂੰ ਵਡਿਆਈ ਬਖਸ਼ਿਸ਼ ਕਰੇਗਾ। ਬਸ ਸਾਡੇ ਅੰਦਰ ਇੱਛਾ ਉਸ ਮਾਲਕ ਦੀ, ਕਿਉਂਕਿ ਸਾਨੂੰ ਯੋਗ ਬਣਨਾ ਪਏਗਾ, ਸਾਨੂੰ ਆਪਣਾ ਭਾਂਡਾ ਤਿਆਰ ਕਰਨਾ ਪਏਗਾ। ਸੋ ਆਓ ਇੰਨੀ ਕੁ ਵਿਚਾਰ ਕਰਦੇ ਹਾਂ। ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਆਪ ਸੰਗਤ ਸਤਿਗੁਰੂ ਜੀ ਬਖਸ਼ਣ ਯੋਗ ਹੋ, ਬਖਸ਼ ਲੈਣਾ ਜੀ।